ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਮੱਕੀ ਵੱਢਣ ਤੇ ਜੀ ਅੱਜ। ਇਹ ਜਿਹੜੀ ਮੱਕੀ ਹੈ ਜੀ ਆਪਣੀ ਹੈਗੀ ਆ pioneer ਦੀ ਅਠਾਰਾਂ ਨੜਿਨਵੇਂ, ਅਠਾਰਾਂ ਨੜਿਨਵੇਂ ਮੱਕੀ ਦੀ ਕਟਾਈ ਕਰਨ ਦੇ ਆ। ਤੇ ਇਹਦੀ ਬਿਜਾਈ ਹੈਗੀ ਸੀ ਲਗਭਗ ਕੋਈ ਅੱਠ ਕੀ ਫਰਵਰੀ ਦੀ, ਤੇ ਅੱਜ ਤਰੀਕ ਹੋ ਗਈ ਆ ਜੀ ਆਪਣੀ ਵੀਹ ਜੂਨ, ਵੀਹ ਤਰੀਕ ਹੋ ਗਈ ਆ ਤੇ ਅੱਠ ਫਰਵਰੀ ਦੀ ਬਿਜਾਈ ਸੀ, ਉਹ ਕੋਈ ਇੱਕ ਸੌ ਬੱਤੀ ਤੇਤੀ ਦਿਨ ਦੀ ਹੋ ਗਈ ਆ। ਤੇ ਠੀਕ ਆ ਮੱਕੀ ਯਾਰ ਕਿ ਉੱਦਾਂ ਨਾ ਮੱਕੀ ਟਾਈਮ ਥੋੜ੍ਹਾ ਅੱਗੇ, ਨਹੀਂ ਤਾਂ ਇੱਕ ਸੌ ਵੀਹ ਕੁ ਦਿਨ 'ਚ ਹੀ ਕਟਾਈ ਹੋ ਜਾਂਦੀ ਹੁੰਦੀ ਸੀ। ਯਾਰ ਕਿ ਇੱਕ ਸੌ ਬੱਤੀ ਤੇਤੀ ਦਿਨ 'ਤੇ ਅਸੀਂ ਵੱਢਣ ਦਏ ਆ, ਪਰ ਕਈ ਭਰਾ ਵੱਢੀ ਜਾਂਦੇ ਜੀ ਥੋੜ੍ਹੀ ਹਰੀ ਵੀ। ਤੇ ਇਸ ਵਾਰ ਜਿਹੜੇ ਮੱਕੀਆਂ ਦੇ ਝਾੜ ਆ ਪਿਛਲੇ ਸਾਲਾਂ ਨਾਲੋਂ ਥੋੜ੍ਹੇ ਘੱਟ ਆ। ਉਹਦਾ ਕਾਰਨ ਇਹ ਆ ਕਿ ਜਿਹੜੀ ਆ ਜ਼ਿਆਦੀ ਜ਼ਿਆਦੀ ਗੇਤੀ ਜਿਹੜੀ ਗਰਮੀ ਪੈ ਗਈ ਆ, ਮੀਂਹ ਨਹੀਂ ਪਿਆ ਜਦੋਂ ਛੱਲੀ ਪਈ ਆ, ਨਾ ਕੋਈ ਬਾਰਿਸ਼ ਹੋਈ, ਨਹੀਂ ਤੇ ਅੱਗੇ ਬਾਰਿਸ਼ਾਂ ਬੂਰਸ਼ਾਂ ਹੋ ਜਾਂਦੀਆਂ। ਇੱਕ ਉਹਦਾ ਕਾਰਨ, ਇੱਕ ਜਿਹੜਾ ਐਂਡ 'ਚ ਜਦੋਂ ਦਾਣਾ ਬਣ ਗਿਆ ਸੰਤਾਲੀ ਅਠਤਾਲੀ 'ਤੇ ਟੈਂਪਰੇਚਰ ਚੱਲ ਗਿਆ ਜੀ ਮੱਕੀ ਦੇ, ਅਠਤਾਲੀ ਅਠਤਾਲੀ ਡਿਗਰੀ ਤੱਕ ਟੈਂਪਰੇਚਰ। ਬਾਕੀ ਝਾੜ ਦੇ ਦਾ ਦੱਸਾਂਗੇ ਸਾਰਾ ਜਦੋਂ ਤੁਲ ਗਈ ਆਪਾਂ ਕੀ ਝਾੜ ਆਉਂਦਾ ਕਲੀਅਰ ਪੂਰਾ। ਪਰ ਪਿਛਲੇ ਸਾਲਾਂ ਨਾਲੋਂ ਝਾੜ ਐਤਕੀ ਘੱਟ ਆ, ਓਨੇ ਝਾੜ ਨਹੀਂ ਹੈਗੇ। ਤੇ ਉੱਦਾਂ ਦਾਣਾ ਦੂਣਾ ਵਧੀਆ ਅਠਾਰਾਂ ਨੜਿਨਵੇਂ ਦਾ। ਮੱਕੀ ਸੁੱਕੀ ਹੈ ਆਪਣੀ, ਨੋਕੂ ਵੀ ਜਿਹੜਾ ਗਾੜੀਆਂ ਕੁਝ ਨੋਕੂ ਕਾਲੇ ਹੋਏ ਆ, ਨਹੀਂ ਤੇ ਜ਼ਿਆਦਾਤਰ ਨੋਕੂ ਕਾਲੇ ਨਹੀਂ ਹੁੰਦੇ ਖਲੋਤੀ ਮੱਕੀ ਦੇ। ਆਹ ਤੁਸੀਂ ਵੇਖ ਸਕਦੇ ਜੀ ਪੂਰੀ ਸੁੱਕੀ ਮੱਕੀ, ਛੱਲੀ ਜੂੰ ਕਰਕੇ ਵਿਖਾਉਂਦੇ ਤੁਹਾਨੂੰ, ਓਏ ਕੋਈ ਤੇ ਮੁੜ ਗਈ ਤੇ ਕੁਝ ਹਲੇ ਨਹੀਂ ਮੁੜੀ ਛੱਲੀ। ਤੇ ਬਾਕੀ ਇਹਨੂੰ ਇਹ ਅਠਾਰਾਂ ਨੜਿਨਵੇਂ ਜਿਹੜੀ ਵੱਢਣ ਦੇ ਇਸ ਵਾਰ ਜਿਹੜੀ ਹੈਗੀ ਆ ਨਾ ਡਕਾਲਬ ਬਾਨਵੇਂ ਅੱਠ ਤੇ ਇਕਾਨਵੇਂ ਅੱਠ, ਉਹਦੇ ਝਾੜ ਬਹੁਤ ਸੋਹਣੇ ਆਉਂਦਾ ਏ, ਬਾਨਵੇਂ ਅੱਠ ਦੇ ਵੀ ਇਕਾਨਵੇਂ ਅੱਠ ਦੇ ਵੀ। ਜਿਹੜੀ ਆ pioneer ਦੇ ਆ ਪਿਛਲੇ ਸਾਲ ਅਠਾਰਾਂ ਨੱਬੇ ਦੇ ਝਾੜ ਬਹੁਤ ਸੋਹਣੇ, ਅਠਾਰਾਂ ਨੜਿਨਵੇਂ ਨਾਲੋਂ ਵੀ ਜ਼ਿਆਦਾ ਸੀ। ਤੇ ਐਤਕੀ ਜਿਹੜੀ ਹੈਗੀ ਆ ਜੀ ਇਹ ਅਠਾਰਾਂ ਨੱਬੇ, ਉਹਦੇ ਝਾੜ ਅਠਾਰਾਂ ਨੜਿਨਵੇਂ ਤੋਂ ਵੀ ਘੱਟ ਆਉਂਦਾ ਆ। ਨਹੀਂ ਤੇ ਪਿਛਲੇ ਕੋਈ ਚਾਰ ਪੰਜ ਸਾਲ ਤੋਂ ਪੂਰਾ ਰਾਜ ਕੀਤਾ ਇਸ ਮੱਕੀ ਨੇ, ਤੇ ਆ ਪਹਿਲਾ ਸਾਲ ਆ ਗਈ ਇਹ ਮੱਕੀ ਦੇ ਜਿਹੜੇ ਝਾੜ ਘਟੇ ਆ। ਉਹ ਵੀ ਮੱਕੀ ਉਹ ਵੀ ਐਂ ਪੱਕੀ ਪਈ ਵੇਖ ਲਓ, ਪੂਰੀਆਂ ਸੁੱਕੇ ਪਏ ਟਾਂਡੇ ਆਪਣੇ। ਤੇ ਇਹਨੂੰ ਆਪਾਂ ਜਿਹੜਾ ਪਾਣੀ ਆ ਉਹ ਅੱਠ ਤਰੀਕ ਨੂੰ ਇਹਦਾ ਬੰਦ ਕੀਤਾ ਸੀ, ਅੱਠ ਤਰੀਕ ਨੂੰ ਪਾਣੀ ਇਹਦਾ ਬੰਦ ਕਰਤਾ ਸੀ ਜੀ, ਅੱਠ ਜੂਨ ਨੂੰ। ਤੇ ਅੱਜ ਪਾਣੀ ਬੰਦ ਕਰਨ ਤੋਂ ਬਾਅਦ ਲਾ ਲਓ ਕਿ ਬਾਰਾਂ ਦਿਨਾਂ ਬਾਅਦ ਅੱਜ ਵੱਢਣ ਦਾ ਆ। ਤੇ ਬਾਕੀ ਦੱਸਾਂਗੇ ਜੀ ਇਹਦਾ ਝਾੜ ਤੁਹਾਨੂੰ ਸਾਰਾ ਹੀ ਕੀ ਆਉਂਦਾ ਕਲੀਅਰ ਜਦੋਂ ਤੁਲਦੀ ਆ। ਤੇ ਓਕੇ ਜੀ।